ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਆਥਣ ਦੇ ਪੌਣੇ ਚਾਰ ਦਾ। ਤਰੀਕ ਅੱਜ ਹੈਗੀ ਹੈ ਤੇਰਾਂ ਦਸੰਬਰ, ਦਿਨ ਸ਼ਨੀਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਹੈ। ਅੱਜ ਦੀ ਵੀਡੀਓ gurbani ਦੇ ਬਾਰੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਆਪਣੀ ਇੱਕ ਭੈਣ ਦੀ ਹੱਡਬੀਤੀ ਸ਼ੇਅਰ ਕਰੂੰਗੀ। ਉਸ ਭੈਣ ਨੇ ਦੱਸਿਆ, ਕਹਿੰਦੀ ਮੈਂ ਸਿਰਫ ਦੋ ਮਹੀਨੇ ਪਾਠ ਕੀਤਾ ਤੇ ਦੋ ਮਹੀਨੇ ਦੇ ਵਿੱਚ ਹੀ ਜਿਹੜਾ ਸਾਡਾ ਇੱਕ ਲੱਖ ਰੁਪਏ ਦਾ ਕਰਜ਼ਾ ਉਤਰ ਗਿਆ। ਸੋ ਉਸ ਭੈਣ ਦਾ ਜਿਹੜਾ ਕਮੈਂਟ ਆ ਉਹ ਵੀ ਮੈਂ ਤੁਹਾਡੇ ਨਾਲ ਇੱਥੇ ਸਕਰੀਨਸ਼ਾਟ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਅਕਸਰ ਤੁਹਾਨੂੰ ਕਹਿੰਦੀ ਹੁੰਨੀ ਆ ਵੀ ਵਿਸ਼ਵਾਸ ਰੱਖ ਕੇ ਜਦੋਂ ਆਪਾਂ ਪਰਮਾਤਮਾ ਤੇ ਪਾਠ ਕਰਦੇ ਹਾਂ ਤਾਂ ਗੁਰੂ ਸਾਹਿਬ ਜ਼ਰੂਰ ਮਿਹਰ ਕਰਦੇ ਨੇ। ਤਾਂ ਕੁਛ ਐਦਾਂ ਦੀ ਹੱਡ ਬੀਤੀ ਇਸ ਭੈਣ ਦੀ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੈਂ ਕੱਲ੍ਹ ਵੀ gurbani ਦੀ ਵੀਡੀਓ ਸ਼ੇਅਰ ਕੀਤੀ ਸੀ ਤੁਹਾਡੇ ਨਾਲ, ਪਰਸੋਂ ਵੀ gurbani ਦੀ ਵੀਡੀਓ ਸ਼ੇਅਰ ਕੀਤੀ ਸੀ ਮੈਂ ਤੁਹਾਡੇ ਨਾਲ। ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਹਨਾ ਮੈਂ ਤੁਹਾਡੇ ਨਾਲ ਜਿਹੜੀਆਂ ਲੋਕਾਂ ਦੇ ਨਾਲ ਹੱਡ ਬੀਤੀਆਂ ਉਹ ਸ਼ੇਅਰ ਕਰਾਂ, ਕਿਉਂਕਿ ਇੱਦਾਂ ਦੀਆਂ ਘਟਨਾਵਾਂ ਸੁਣ ਕੇ ਜਿਹੜਾ ਸਾਡਾ ਪਰਮਾਤਮਾ ਤੇ ਭਰੋਸਾ ਵੱਧਦਾ, ਫਿਰ ਆਪਣਾ ਵੀ ਮਨ ਕਰਦਾ ਹਨਾ ਵੀ ਆਪਾਂ ਵੀ ਪਾਠ ਕਰੀਏ। ਸੋ ਉਸ ਭੈਣ ਨੇ ਵੀਡੀਓ ਦੇਖੀ ਤੇ ਨਾਲ ਹੀ ਉਹਨਾਂ ਨੇ ਕਮੈਂਟ ਕੀਤਾ। ਉਸ ਭੈਣ ਨੇ ਦੱਸਿਆ, ਕਹਿੰਦੇ ਵੀ ਇਹ ਸੱਚ ਹੈ ਵੀ ਜਦੋਂ ਆਪਾਂ ਬਾਣੀ ਜਪਦੇ ਹਾਂ ਤਾਂ ਮਹਾਰਾਜ ਸਾਡੇ ਜਿਹੜੇ ਕੰਮ ਨੇ ਉਹ ਸਵਾਰਦੇ ਨੇ। ਉਸ ਭੈਣ ਨੇ ਲਿਖਿਆ, ਕਹਿੰਦੇ ਵੀ ਮੈਂ ਸਿਰਫ ਦੋ ਮਹੀਨੇ ਬਾਣੀ ਜਪੀ ਹੈ, ਦੋ ਮਹੀਨਿਆਂ ਦੇ ਵਿੱਚ ਹੀ ਜਿਹੜਾ ਸਾਡਾ ਇੱਕ ਲੱਖ ਰੁਪਏ ਦਾ ਜਿਹੜਾ ਕਰਜ਼ਾ ਸੀ ਉਹ ਮਾਫ ਹੋ ਗਿਆ। ਕਹਿੰਦੇ ਮੈਂ ਹੈਰਾਨ ਹੋ ਗਈ ਵੀ ਦੋ ਮਹੀਨਿਆਂ ਦੇ ਵਿੱਚ ਸਾਡਾ ਇੱਕ ਲੱਖ ਰੁਪਇਆ ਉਤਰ ਵੀ ਗਿਆ। ਸੋ ਤੁਸੀਂ ਕਮੈਂਟ ਆਪ ਵੀ ਪੜ੍ਹ ਕੇ ਦੇਖਿਆ ਹੋਣਾ, ਤੁਸੀਂ ਆਪ ਪੜ੍ਹ ਵੀ ਸਕਦੇ ਹੋ, ਸਕਰੀਨਸ਼ਾਟ ਲੈ ਲਓ ਉਹਦਾ ਤੇ ਉਹਨੂੰ ਰੋਕ ਕੇ ਵੀਡੀਓ ਨੂੰ ਚਾਹੇ ਉਹਨੂੰ ਪੜ੍ਹ ਕੇ ਦੇਖੋ। ਸੋ ਜਦੋਂ ਇੱਦਾਂ ਦੀਆਂ ਘਟਨਾਵਾਂ ਆਪਾਂ ਸੁਣਦੇ ਹਾਂ ਹਨਾ, ਪਰਮਾਤਮਾ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਸਾਡੇ ਕਾਰਜ ਸਵਾਰਦਾ। ਆਪਾਂ ਇਹ ਨਹੀਂ ਕਹਿੰਦੇ ਵੀ ਅੱਜ ਬਾਣੀ ਜਪੀ ਤਾਂ ਕੱਲ੍ਹ ਨੂੰ ਹੀ ਆਪਣੇ ਕੰਮ ਹੋ ਜਾਣਗੇ, ਨਹੀਂ, ਹੋ ਸਕਦਾ ਥੋੜ੍ਹਾ ਸਮਾਂ ਲੱਗ ਜਾਵੇ।
ਬਸ ਭਰੋਸਾ ਬਣਾ ਕੇ ਰੱਖੋ। ਹੁਣ ਉਸ ਭੈਣ ਦਾ ਹੋ ਸਕਦਾ ਵਿਸ਼ਵਾਸ ਜਿਹੜਾ ਉਹ ਜ਼ਿਆਦਾ ਪੱਕਾ ਸੀ, ਇਸ ਕਰਕੇ ਸਿਰਫ ਦੋ ਮਹੀਨੇ ਦੇ ਵਿੱਚ ਪਰਮਾਤਮਾ ਨੇ ਉਹਨਾਂ ਦੀ ਜਿਹੜੀ ਅਰਦਾਸ ਉਹ ਸੁਣੀ ਤੇ ਉਹਨਾਂ ਦੇ ਕਰਜ਼ਾ ਉਤਰਨ ਦੀ ਜਿਹੜੀ ਸ਼ੁਰੂਆਤ ਪਰਮਾਤਮਾ ਨੇ ਕੀਤੀ, ਪਰਮਾਤਮਾ ਦੀ ਮਿਹਰ ਹੋਣੀ ਸ਼ੁਰੂ ਹੋਈ। ਤੇ ਕਈ ਵਾਰੀ ਸਾਡਾ ਭਰੋਸਾ ਨਹੀਂ ਬਣ ਪਾਉਂਦਾ, ਹਨਾ, ਸਾਲ-ਸਾਲ ਵੀ ਲੱਗ ਜਾਂਦਾ, ਪਰ ਲੜ ਨਾ ਛੱਡੋ, ਵਿਸ਼ਵਾਸ ਬਣਾ ਕੇ ਰੱਖੋ, ਪਰਮਾਤਮਾ ਤੇ ਭਰੋਸਾ ਪੂਰਾ ਰੱਖੋ। ਇੱਕ ਨਾ ਇੱਕ ਦਿਨ ਜਦੋਂ ਸਹੀ ਸਮਾਂ ਆ ਗਿਆ ਤਾਂ ਪਰਮਾਤਮਾ ਜ਼ਰੂਰ ਮਿਹਰ ਕਰਦਾ ਤੇ ਜ਼ਰੂਰ ਜਿਹੜੇ ਆਪਣੇ ਉਹ ਕਾਰਜ ਸਵਾਰਦਾ। ਇੱਧਰ ਉੱਧਰ ਭਟਕ ਕੇ ਵੀ ਆਪਾਂ ਆਉਣਾ ਅਕਸਰ ਨੂੰ ਹਾਨੀਕਾਰ ਨੂੰ ਕਹਿੰਦੇ ਹੁੰਦੇ ਨਾ ਵੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਹੀ ਆ, ਜਿੱਥੇ ਮਰਜ਼ੀ ਭੱਜ ਲਈਏ ਆਉਣਾ ਗੁਰੂ ਦੇ ਚਰਨਾਂ 'ਚ ਹੀ ਹੈ, ਕਿਉਂਕਿ ਕਾਰਜ ਪਰਮਾਤਮਾ ਹੀ ਸਵਾਰ ਸਕਦਾ, ਕੋਈ ਜਾਦੂ ਟੋਣਾ, ਕੋਈ ਧਾਗਾ ਤਵੀਤ ਜਿਹੜਾ ਉਹ ਕਾਰਜ ਨਹੀਂ ਸਵਾਰਦਾ। ਆਪਾਂ ਕਈ ਵਾਰੀ ਵੀ ਭਟਕ ਜਾਂਦੇ ਆ, ਹਨਾ, ਕਿਉਂਕਿ ਆਪਾਂ ਨੂੰ ਇਹ ਹੁੰਦਾ, ਇੱਕ ਤਾਂ ਆਪਣੇ ਅੰਦਰ ਸਬਰ ਨਹੀਂ ਹੁੰਦਾ, ਆਪਾਂ ਨੂੰ ਇਹ ਹੁੰਦਾ ਵੀ ਛੇਤੀ ਆਹ ਕੰਮ ਬਣ ਜਾਵੇ ਜਾਂ ਸਾਡਾ ਕੰਮ ਕਿਉਂ ਨਹੀਂ ਬਣਦਾ। ਆਪਾਂ ਭਰੋਸਾ ਨਹੀਂ ਰੱਖ ਪਾਉਂਦੇ ਵੀ ਹਾਲੇ ਸ਼ਾਇਦ ਇਸ ਚੀਜ਼ ਦਾ ਸਹੀ ਸਮਾਂ ਨਹੀਂ ਆਇਆ, ਸਹੀ ਵਕਤ ਨਹੀਂ ਆਇਆ, ਤੇ ਜਾਂ ਇਹ ਚੀਜ਼ ਜੋ ਅਸੀਂ ਮੰਗ ਰਹੇ ਹਾਂ ਸਾਡੇ ਲਈ ਹਾਲੇ ਸਹੀ ਨਹੀਂ ਹੈ। ਤੇ ਜਦੋਂ ਚੀਜ਼ ਵੀ ਸਹੀ ਹੋਈ ਤੇ ਸਮਾਂ ਵੀ ਸਹੀ ਹੋਇਆ ਤਾਂ ਪਰਮਾਤਮਾ ਨੇ ਜ਼ਰੂਰ ਮਿਹਰ ਕਰ ਦੇਣੀ ਹੈ। ਸੋ ਇਹ ਮੈਂ ਤੁਹਾਡੇ ਨਾਲ ਤਾਂ ਅੱਜ ਸ਼ੇਅਰ ਕੀਤਾ। ਮੈਂ ਕਿਹਾ ਵੀ ਜਦੋਂ ਆਪਾਂ ਇੱਦਾਂ ਦੀ ਚੀਜ਼ ਦੇਖਦੇ ਹਾਂ, ਸੁਣਦੇ ਹਾਂ ਤੇ ਪੜ੍ਹਦੇ ਹਾਂ, ਤੇ ਫਿਰ ਆਪਣਾ ਵੀ ਜਿਹੜਾ ਭਰੋਸਾ ਪਰਮਾਤਮਾ ਤੇ ਹੋਰ ਵੱਧ ਜਾਂਦਾ ਤੇ ਆਪਾਂ ਨੂੰ ਵੀ ਲੱਗਦਾ ਵੀ ਨਹੀਂ, ਜਦੋਂ ਪਰਮਾਤਮਾ ਉਹਨਾਂ ਦੀ ਸੁਣ ਸਕਦਾ ਤਾਂ ਸਾਡੀ ਕਿਉਂ ਨਹੀਂ ਸੁਣੂਗਾ। ਫਿਰ ਆਪਾਂ ਵੀ ਕਿਸੇ ਦੇ ਭਰੋਸੇ ਤੇ ਭਰੋਸਾ ਬਣਾ ਕੇ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸੋ ਮੈਨੂੰ ਵੀ ਪੜ੍ਹ ਕੇ ਬਹੁਤ ਵਧੀਆ ਲੱਗਿਆ ਜਦੋਂ ਉਸ ਭੈਣ ਨੇ ਆਪ ਦੀ ਹੱਡ ਬੀਤੀ ਆਪਣੇ ਦੇ ਨਾਲ ਸ਼ੇਅਰ ਕੀਤੀ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੈਂ ਉਹਨਾਂ ਦੀ ਆਈਡੀ ਥੋੜ੍ਹੀ ਜਿਹੀ ਇੱਥੇ ਉਹ ਰੱਖੂੰਗੀ, ਕਿਉਂਕਿ ਕਈ ਵਾਰੀ ਹਨਾ ਪ੍ਰਾਈਵੇਸੀ ਦਾ ਕਰਕੇ ਤੇ ਅਗਲੇ ਨੂੰ ਪ੍ਰੋਬਲਮ ਵੀ ਨਾ ਆਵੇ, ਤੇ ਪਰ ਕਮੈਂਟ ਤੁਹਾਡੇ ਨਾਲ ਤਾਂ ਸ਼ੇਅਰ ਕਰ ਰਹੀ ਹਾਂ ਕਿ ਵੀ ਤਾਂ ਕਿ ਤੁਸੀਂ ਵੀ ਪੜ੍ਹ ਕੇ ਤੁਹਾਨੂੰ ਵੀ ਵਿਸ਼ਵਾਸ ਆਏ ਵਾਕਈ ਇਹ ਚੀਜ਼ਾਂ ਹੁੰਦੀਆਂ ਨੇ। ਸੋ ਜੇ ਤੁਹਾਡੇ ਨਾਲ ਵੀ ਇੱਦਾਂ ਦੀ ਕੋਈ ਵੀ ਛੋਟੀ ਵੱਡੀ ਘਟਨਾ ਹੁੰਦੀ ਹੈ, ਚਾਹੇ ਕੋਈ ਦੁੱਖ ਟੁੱਟਦਾ, ਤੁਹਾਡਾ ਕੋਈ ਰੋਗ ਟੁੱਟਦਾ ਜਾਂ ਤੁਹਾਡੇ ਨਾਲ ਹਨਾ ਕੋਈ ਘਰ ਦੇ ਵਿੱਚੋਂ ਜੋ ਤੁਹਾਡਾ ਕੋਈ ਕਾਰਜ ਸੀ ਉਹ ਪੂਰਾ ਹੁੰਦਾ, ਤਾਂ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਉਹਦੇ ਨਾਲ ਇੱਕ ਤਾਂ ਜਦੋਂ ਮੈਂ ਪੜ੍ਹੂੰਗੀ ਮੈਨੂੰ ਵੀ ਖੁਸ਼ੀ ਵੀ ਮਿਲਦੀ ਹੈ ਤੇ ਹੋਰ ਹੌਸਲਾ ਵੀ ਵੱਧਦਾ, ਤੇ ਜਦੋਂ ਮੈਂ ਦੂਜਿਆਂ ਨਾਲ ਸ਼ੇਅਰ ਕਰੂੰਗੀ ਤੇ ਉਹਨਾਂ ਦਾ ਵੀ ਹੌਸਲਾ ਵਧੂਗਾ। ਕਿਉਂਕਿ ਜੇ ਕਿਸੇ ਨੂੰ ਪਰਮਾਤਮਾ ਦੇ ਨਾਲੋਂ ਤੋੜਨਾ ਮਹਾਪਾਪ ਹੈ ਤਾਂ ਪਰਮਾਤਮਾ ਦੇ ਨਾਲ ਜੋੜਨਾ ਮਹਾਪੁੰਨ ਵੀ ਹੈ। ਪਰਮਾਤਮਾ ਉਹਦਾ ਵੀ ਸਾਨੂੰ ਫਲ ਦਿੰਦਾ ਜਦੋਂ ਆਪਣੇ ਆਪਾਂ ਜਰੀਆ ਬਣਦੇ ਹਾਂ ਗੁਰੂ ਨਾਲ ਜੋੜਨ ਦਾ। ਤੇ ਆਪਣੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ, ਇਹਦੇ ਵਿੱਚ ਤੁਸੀਂ ਵੀ ਆਪਦਾ ਜਿਹੜਾ ਹਿੱਸਾ ਕਹਿ ਸਕਦੇ ਆ ਜਾਂ ਯੋਗਦਾਨ ਕਹਿ ਸਕਦੇ ਆ ਵੀ ਤੁਸੀਂ ਵੀ ਜ਼ਰੂਰ ਪਾਇਓ। ਤੁਸੀਂ ਵੀ ਆਪਦਾ ਐਕਸਪੀਰੀਅੰਸ ਜਿਹੜੀ ਤੁਹਾਡੀ ਹੱਡ ਬੀਤੀ ਹੈ ਜ਼ਰੂਰ ਸ਼ੇਅਰ ਕਰਿਆ ਕਰੋ।
ਕਈ ਵਾਰੀ ਤੁਹਾਡੇ ਕਮੈਂਟ ਪੜ੍ਹ ਕੇ ਹਨਾ ਲੋਕ ਤੁਹਾਨੂੰ ਬਾਕੀ ਜਿਹੜੇ ਕਮੈਂਟ ਕਰਨਗੇ, ਤੁਹਾਨੂੰ ਪੁੱਛਣਗੇ ਤੇ ਵੀ ਕਿੱਦਾਂ ਪਾਠ ਕਰਨਾ ਹੈ ਹਨਾ, ਤਾਂ ਤੁਸੀਂ ਉਹਨਾਂ ਨੂੰ ਦੱਸੋਗੇ, ਤੁਹਾਨੂੰ ਵੀ ਬਹੁਤ ਖੁਸ਼ੀ ਮਿਲੂਗੀ। ਜਦੋਂ ਕੋਈ ਕੋਈ ਤੁਹਾਡੇ ਜ਼ਰੀਏ ਜਿਹੜਾ ਹੈਗਾ ਨਾ ਇੱਕ ਚੰਗੇ ਰਾਹ ਵੱਲ ਤੁਰਦਾ ਤਾਂ ਉਹਦੀ ਖੁਸ਼ੀ ਹੀ ਅਲੱਗ ਹੁੰਦੀ ਹੈ। ਜਦੋਂ ਆਪਾਂ ਕਿਸੇ ਲਈ ਕੁਝ ਕਰਦੇ ਆ ਨਾ ਤਾਂ ਉਸ ਚੀਜ਼ ਦਾ ਕੋਈ ਮੁੱਲ ਨਹੀਂ ਹੈ, ਉਸ ਖੁਸ਼ੀ ਦਾ ਕੋਈ ਮੁੱਲ ਨਹੀਂ ਹੈ। ਸੋ ਤੁਸੀਂ ਵੀ ਪਰਮਾਤਮਾ ਤੇ ਭਰੋਸਾ ਜ਼ਰੂਰ ਬਣਾ ਕੇ ਰੱਖਿਆ ਕਰੋ। ਕਈ ਵਾਰੀ ਮੈਨੂੰ ਇਦਾਂ ਦੇ ਨਾ ਕਮੈਂਟ ਆ ਜਾਂਦੀ ਹੈ ਵੀ ਦੀਦੀ ਅਸੀਂ ਇੰਨੇ ਟਾਈਮ ਤੋਂ ਪਾਠ ਤਾਂ ਕਰ ਰਹੇ ਹਾਂ ਤੇ ਵੀ ਪਰ ਜਿਹੜਾ ਸਾਡੇ ਕਾਰਜ ਨਹੀਂ ਹੋ ਰਹੇ, ਜਾਂ ਹਨਾ ਇੱਕ ਪਤਾ ਨਹੀਂ ਇਸ ਚੈਨਲ ਤੇ ਜਾਂ ਸ਼ਾਇਦ ਇਸ ਚੈਨਲ ਤੇ ਕੱਲ੍ਹ ਇੱਕ ਕਮੈਂਟ ਹੋਰ ਆਇਆ ਸੀਗਾ ਤੇ ਉਸ ਭੈਣ ਨੇ ਕਿਹਾ, ਕਹਿੰਦੀ ਭੈਣੇ ਵੀ ਮੈਂ ਨਾ ਪਾਠ ਤਾਂ ਰੋਜ਼ ਕਰ ਰਹੀ ਹਾਂ ਪਰ ਜਿਹੜਾ ਮੇਰਾ ਦਰਦ ਆ ਉਹ ਨਹੀਂ ਖਤਮ ਹੋ ਰਿਹਾ, ਤੇ ਪਰ ਮੈਨੂੰ ਕਹਿੰਦੀ ਭਰੋਸਾ ਵੀ ਇੱਕ ਨਾ ਇੱਕ ਦਿਨ ਜ਼ਰੂਰ ਮੈਂ ਠੀਕ ਹੋ ਜਾਵਾਂਗੀ। ਤਾਂ ਮੈਂ ਉਸ ਭੈਣ ਨੂੰ ਕਮੈਂਟ ਕਰਕੇ ਕਿਹਾ ਸੀ, ਮੈਂ ਕਿਹਾ ਭੈਣੇ ਤੁਸੀਂ ਜਦੋਂ ਬਾਣੀ ਜਪਦੇ ਹੋ ਕੋਲ ਜਲ ਜ਼ਰੂਰ ਰੱਖਿਆ ਕਰੋ, ਪਾਠ ਦੀ ਸਮਾਪਤੀ ਤੋਂ ਬਾਅਦ ਉਹ ਜਲ ਛਕਿਆ ਜ਼ਰੂਰ ਕਰੋ ਤੇ ਨਾਲ ਹੀ ਘਰ ਦੇ ਵਿੱਚ ਛਿੱਟਾ ਵੀ ਜ਼ਰੂਰ ਦੇਣਾ ਚਾਹੀਦਾ ਬਾਣੀ ਵਾਲੇ ਜਲ ਦਾ। ਤੇ ਜਿੱਥੇ ਬਾਣੀ ਦਾ ਪਹਿਰਾ ਹੋਵੇ ਉੱਥੇ ਫਿਰ ਮਾੜੀਆਂ ਹਵਾਵਾਂ, ਮਾੜੀਆਂ ਚੀਜ਼ਾਂ ਦਾ ਵਾਸ ਨਹੀਂ ਹੁੰਦਾ। ਤਾਂ ਉੱਥੇ ਥੱਲੇ ਇੱਕ ਆਪਣੀ ਭੈਣ ਨੇ ਹੋਰ ਕਮੈਂਟ ਕੀਤਾ, ਕਹਿੰਦੀ ਹਾਂਜੀ ਅਸੀਂ ਵੀ ਹਰ ਰੋਜ਼ ਇਦਾਂ ਹੀ ਕਰਦੇ ਹਾਂ ਵੀ ਬਾਣੀ ਜਪਣ ਦੇ ਟਾਈਮ ਕੋਲ ਜਲ ਜ਼ਰੂਰ ਰੱਖਦੇ ਹਾਂ। ਕਈ ਲੋਕ ਇਹ ਵੀ ਕਹਿ ਦਿੰਦੇ ਨੇ ਵੀ ਨਹੀਂ ਹਨਾ, ਜਿਵੇਂ ਜੋਤ ਬਾਰੇ ਬਹੁਤ ਸਾਰੀਆਂ ਟਿੱਪਣੀਆਂ ਹੋ ਜਾਂਦੀਆਂ ਵੀ ਜੋਤ ਨਹੀਂ ਲਾਉਣੀ ਚਾਹੀਦੀ, ਕੋਈ ਕਹਿੰਦਾ ਜੋਤ। ਦੇਖੋ ਸਭ ਤੋਂ ਵੱਡੀ ਚੀਜ਼ ਹੈ ਜੋ ਚੀਜ਼ ਤੁਹਾਨੂੰ ਪਰਮਾਤਮਾ ਦੇ ਨਾਲ ਜੋੜਦੀ ਆ ਹਨਾ। ਤੁਸੀਂ ਕੋਈ ਧਾਗਾ ਤਵੀਤਾ ਨਹੀਂ ਕਰ ਰਹੇ, ਤੁਸੀਂ ਆਪਣੇ ਆਪ ਨੂੰ ਗੁਰੂ ਦੇ ਚਰਨੀ ਲਾ ਰਹੇ ਹੋ, ਗੁਰੂ ਦੇ ਚਰਨ, ਗੁਰੂ ਵੱਲ ਨੂੰ ਵਧਾ ਰਹੇ ਹੋ ਹਨਾ। ਚਲੋ ਜੋ ਕਾਰਜ ਕਰਵਾਉਣਾ ਉਹ ਤਾਂ ਮਹਾਰਾਜ ਨੇ ਆਪ ਕਰਾਉਣਾ, ਤੁਸੀਂ ਮੈਂ ਜਾਂ ਕੋਈ ਹੋਰ ਕਾਰਨ ਕਰਾਉਣ ਵਾਲਾ ਕੋਈ ਨਹੀਂ, ਪਰਮਾਤਮਾ ਆਪ ਹੀ ਕਰਾਉਂਦਾ ਜੋ ਕਰਾਉਂਦਾ। ਤੇ ਜੋ ਸਹੀ ਗਲਤ ਆ ਉਹਦੀ ਸੋਝੀ ਵੀ ਪਰਮਾਤਮਾ ਨੇ ਆਪ ਹੀ ਦੇ ਦੇਣੀ ਆ। ਪਰ ਅੱਜ ਦੇ ਟਾਈਮ ਦੇ ਵਿੱਚ ਨਾ ਕਿੰਤੂ ਪਰੰਤੂ ਜ਼ਿਆਦਾ ਹੈ, ਕਿਹਨੇ ਇੱਕ ਪੰਕਤੀ ਜ਼ਿਆਦਾ ਪੜ੍ਹਤੀ, ਕਿਹਨੇ ਘੱਟ ਪੜ੍ਹਤੀ, ਇਹ ਚੀਜ਼ਾਂ 'ਚ ਆਪਾਂ ਉਲਝੇ ਪਏ ਆ। ਲੇਕਿਨ ਜਿਹੜਾ ਅਸਲ ਮੇਨ ਚੀਜ਼ ਹੈ ਉਹ ਤੇ ਧਿਆਨ ਨਹੀਂ ਆਪਣਾ, ਬਾਣੀ ਦੇ ਵਿੱਚ ਜੋ ਲਿਖਿਆ ਉਹਨੂੰ ਨਹੀਂ ਆਪਾਂ ਸਮਝ ਰਹੇ, ਬਸ ਆਪਾਂ ਜਿਹੜਾ ਹੈਗਾ ਇੱਧਰ ਉੱਧਰ ਭਟਕ ਰਹੇ ਹਾਂ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ ਵੀਡੀਓ ਦਾ ਵੀ ਕਰਦੇ ਹਾਂ ਐਂਡ। ਇੱਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਮੈਂ ਦੁਬਾਰਾ ਬੋਲਤਾ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।